ਪਿਆਰੇ ਕਿਸਾਨ ਵੀਰੋ, ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਾਡੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਦਾ ਵਿਸ਼ਾ ਹੈ ਸਰੋਂ ਦੀ ਫਸਲ ਦੀਆਂ ਬਿਮਾਰੀਆਂ ਅਤੇ ਕੀੜੇ ਮਕੌੜੇ, ਇਹਨਾਂ ਦੀ ਰੋਕਥਾਮ। ਇਸ ਵਿਸ਼ੇ ਸੰਬੰਧੀ ਜਾਣਕਾਰੀ ਦੇਣ ਲਈ ਮੇਰੇ ਨਾਲ ਖੜ੍ਹੇ ਨੇ ਡਾਕਟਰ ਪ੍ਰਭਜੋਧ ਸਿੰਘ ਸੰਧੂ ਜੀ, ਜਿਹੜੇ ਪ੍ਰਿੰਸੀਪਲ ਸਾਇੰਟਿਸਟ ਨੇ, ਪੌਦਾ ਰੋਗ ਵਿਗਿਆਨ ਮਾਹਰ ਨੇ, ਇਹ ਵਿਗਿਆਨੀ ਨੇ ਪੌਦਾ ਰੋਗ ਦੇ, ਤੇ ਨਾਲ ਨਾਲ ਇਹ ਮੁਖੀ ਵੀ ਨੇ ਇਸ ਵਿਭਾਗ ਦੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਹਾਸਲ ਕਰਨੀ ਹੈ ਕਿ ਸਰੋਂ ਦੀ ਫਸਲ ਦੇ ਉੱਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਦੀ ਰੋਕਥਾਮ ਕਿਵੇਂ ਕਰ ਸਕਦੇ ਹਾਂ। ਸਾਰੀ ਵਿਸਥਾਰ ਨਾਲ ਗੱਲਬਾਤ ਕਰਦੇ ਹਾਂ। ਸੰਧੂ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਅੱਛਾ ਸੰਧੂ ਸਾਹਿਬ, ਗੱਲ ਇਹ ਆ ਵੀ ਦੇਖੋ, ਸਰੋਂ ਪੰਜਾਬ ਦੇ ਵਿੱਚ ਹੋ ਰਹੀ ਹੈ ਇਸ ਵੇਲੇ, ਬਹੁਤ ਵਧੀਆ ਖੜੀ ਹੈ ਸਰੋਂ, ਆਪਾਂ ਸਰੋਂ ਦੇ ਖੇਤ ਦੇ ਵਿੱਚ ਹੀ ਖੜੇ ਹਾਂ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਇਸ ਵੇਲੇ ਸਰੋਂ ਦੀ ਕੀ ਪੋਜੀਸ਼ਨ ਆ ਪੰਜਾਬ ਦੇ ਵਿੱਚ?
ਚੌਹਾਨ ਸਾਹਿਬ, ਇਸ ਵੇਲੇ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਸਰੋਂ ਦਾ ਰਕਬਾ ਵਾ, ਉਹ ਤਕਰੀਬਨ ਪੰਜਾਹ ਹਜ਼ਾਰ ਏਕੜ ਦੇ ਕਰੀਬ ਹੈਗਾ।
ਹੂੰ ਜੀ।
ਤਿੰਨ ਤਿੰਨ ਕੁ ਸਾਲ ਪਹਿਲਾਂ ਜਾਈਏ ਤੇ ਉਦੋਂ ਇਹ ਤੀਹ ਹਜ਼ਾਰ ਏਕੜ ਸੀਗਾ, ਲੇਕਿਨ ਜਦੋਂ ਗਵਰਨਮੈਂਟ ਆਫ ਇੰਡੀਆ ਨੇ ਇੱਕ ਤੇਲ ਬਾਰੇ ਮਿਸ਼ਨ ਸ਼ੁਰੂ ਕੀਤਾ ਕਿ ਅਸੀਂ ਜਿਹੜਾ ਸਾਡਾ ਦੇਸ਼ ਆ, ਜਿੰਨੀ ਇਹਦੀ ਤੇਲ ਦੀ ਡਿਮਾਂਡ ਆ ਉਹ ਪੂਰੀ ਨਹੀਂ ਹੋ ਰਹੀ, ਸੋ ਇਸ ਕਰਕੇ ਜਿਹੜੇ ਤੇਲ ਬੀਜ ਜਿਹੜੇ ਸਾਡੀਆਂ ਫਸਲਾਂ ਨੇ ਇਹਨਾਂ ਹੇਠ ਰਕਬਾ ਵਧਾਇਆ ਜਾਵੇ, ਕਿਉਂਕਿ ਜਿਹੜੀ ਸਰੋਂ ਆ ਇਹ ਭਾਰਤ ਦੀ ਇੱਕ ਮੇਨ ਤੇਲ ਬੀਜ ਫਸਲ ਆ ਤੇ ਇਹ ਫਿਰ ਇਹਦੇ ਹੇਠ ਰਕਬਾ ਆਉਣਾ ਜਿਹੜਾ ਵਾ ਉਹ ਸੰਭਾਵੀ ਸੀਗਾ।
ਹੂੰ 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 ਹੂੰ
ਤੇ ਪੰਜਾਬ ਦੇ ਵਿੱਚ ਵੀ, ਕਿਉਂਕਿ ਪੰਜਾਬ ਦੇ ਜਿਹੜੇ ਦੱਖਣ ਪੱਛਮੀ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਇਹ ਪੁਰਾਣੀ ਪ੍ਰਚਲਿਤ ਜਿਹੜੀ ਤੇਲ ਬੀਜ ਦੀ ਫਸਲ ਆ, ਸੋ ਇਹਦੇ ਹੇਠ ਰਕਬਾ ਜਿਹੜਾ ਵਾ ਤਕਰੀਬਨ ਤਕਰੀਬਨ ਜਿਹੜਾ ਵਾ ਦੁੱਗਣਾ ਹੋ ਗਿਆ ਪਿਛਲੇ ਦੋਵਾਂ ਤਿੰਨਾਂ ਸਾਲਾਂ 'ਚ।
ਹੂੰ ਹੂੰ ਬਿਲਕੁਲ।
ਇਹਦੇ ਵਿੱਚ ਇਸ ਵੇਲੇ ਜਿਹੜੀ ਸਰੋਂ ਦੀ ਜਿਹੜੀ ਸਥਿਤੀ ਆ, ਅਸੀਂ ਕਹਿੰਦੇ ਆ ਕਿ ਅਕਤੂਬਰ ਦੇ ਪਹਿਲੇ ਹਫ਼ਤੇ ਜਿਹੜੀ ਇਹਦੀ ਬਿਜਾਈ ਜਿਹੜੀ ਆ ਉਹ ਹੋ ਜਾਣੀ ਚਾਹੀਦੀ। ਇਹ ਜਿਹੜੇ ਖੇਤ 'ਚ ਅਸੀਂ ਖੜੇ ਆ ਇਹ ਤਕਰੀਬਨ ਸਹੀ ਸਮੇਂ ਦੀ ਬਿਜਾਈ ਆ ਤੇ ਇਹ ਹੁਣ ਫੁੱਲਾਂ ਤੇ ਆ, ਫਲੀਆਂ ਬਣਨੀਆਂ ਜਿਹੜੀਆਂ ਇਹਦੀਆਂ ਸ਼ੁਰੂ ਹੋ ਚੁੱਕੀਆਂ ਨੇ।
ਜਿਹੜੇ ਕਿਸਾਨ ਵੀਰਾਂ ਨੇ ਲੇਟ ਬਿਜਾਈ ਕੀਤੀ ਆ, ਕਈ ਜਿਹੜੇ ਆ ਬਾਸਮਤੀ ਵਾਲੇ ਖੇਤ ਜਾਂ ਝੋਨੇ ਵਾਲੇ ਖੇਤ ਜਿਹੜੇ ਆ ਦੇਰ ਨਾਲ ਖਾਲੀ ਹੁੰਦੇ ਆ, ਉਹ ਫਸਲ ਜਿਹੜੀ ਆ ਉਹ ਅਜੇ ਗੰਦਲਾਂ ਦੇ ਉੱਤੇ ਆਈ ਆ। ਸੋ ਪਰ ਉਹ ਲੇਟ ਬੀਜਣ ਦੇ ਨਾਲ ਸਾਡਾ ਝਾੜ ਦੇ ਉੱਤੇ ਥੋੜ੍ਹਾ ਜਿਹਾ ਅਸਰ ਪੈਂਦਾ ਜ਼ਰੂਰ, ਕਿਉਂਕਿ ਲੇਟ ਬਿਜਾਈ ਦੇ ਨਾਲ ਕੀੜੇ ਮਕੌੜੇ ਵੀ ਤੇ ਬਿਮਾਰੀਆਂ ਦੇ ਵਿੱਚ ਵੀ ਵਾਧਾ ਹੁੰਦਾ ਤੇ ਉਹ ਝਾੜ ਵੀ ਘਟਦਾ।
ਬਿਲਕੁਲ ਡਾਕਟਰ ਸਾਹਿਬ, ਆਪਾਂ ਗੱਲਬਾਤ ਅੱਗੇ ਇਹਦੇ ਸੰਬੰਧੀ ਕਰਾਂਗੇ, ਪਰ ਇਸ ਤੋਂ ਪਹਿਲਾਂ ਸਾਨੂੰ ਤੁਸੀਂ ਤੇਲ ਦੀ ਗੱਲ ਕੀਤੀ ਸੀ। ਤੇਲ ਸਾਨੂੰ ਬਾਹਰੋਂ ਮੰਗਵਾਉਣਾ ਪੈਂਦਾ, ਸਾਡੇ ਭਾਰਤ ਦੀ ਲੋੜਾਂ ਪੂਰੀਆਂ ਨਹੀਂ ਹੁੰਦੀਆਂ। ਰਕਬਾ ਵੱਧ ਗਿਆ ਸੀ ਤਿੰਨ ਸਾਲ ਪਹਿਲਾਂ, ਪਰ ਫਿਰ ਘਟ ਗਿਆ ਸੀ, ਫਿਰ ਥੋੜ੍ਹਾ ਜਿਹਾ ਵੱਧ ਗਿਆ, ਸੋ ਉੱਪਰ ਥੱਲੇ ਰਕਬਾ ਹੋ ਰਿਹਾ। ਤੇਲ ਸਾਡੀ ਸਿਹਤ ਲਈ ਕਿਉਂ ਜ਼ਰੂਰੀ ਆ, ਥੋੜ੍ਹਾ ਜਿਹਾ ਇਹ ਵੀ ਸਾਡੇ ਆਪਾਂ ਸਾਡੇ ਸਾਰੇ ਭਾਰਤ ਦੇ ਨਾਗਰਿਕਾਂ ਨੂੰ ਦੱਸੀਏ।
ਤੇ ਰਸੋਈ ਦੇ ਵਿੱਚ ਤੇਲ ਨਾ ਹੋਵੇ ਤੇ ਆਪਾਂ ਨੂੰ ਖਾਣਾ ਨਹੀਂ ਮਿਲੂਗਾ, ਕਿਉਂਕਿ ਕੋਈ ਵੀ ਸਬਜ਼ੀ, ਦਾਲ, ਕੋਈ ਵੀ ਚੀਜ਼ ਬਣਾਉਣੀ ਆ, ਪਰੌਂਠੇ ਵੀ ਬਣਾਉਣੇ ਆ ਤੇ ਉਹ ਵੀ ਘਿਓ ਲਾ ਲਓ ਜਾਂ ਕਈ ਲੋਕੀ ਰਿਫਾਈਨਡ ਤੇਲ ਵਰਤਦੇ ਆ ਜਾਂ ਬਨਸਪਤੀ ਤੇਲ ਵਰਤਦੇ ਆ।
ਹੂੰ ਹੂੰ ਬਿਲਕੁਲ ਜੀ। ਹੂੰ
ਸੋ ਤੇਲ ਹੈ ਨਹੀਂ ਤੇ ਸਾਡੀ ਰਸੋਈ ਵੀ ਨਹੀਂ ਚੱਲਣੀ।
ਜੀ।
ਅੱਛਾ, ਇਹ ਹੁਣ ਸਾਡੇ ਪ੍ਰਾਚੀਨ ਜਿਹੜੇ ਗ੍ਰੰਥ ਸੀਗੇ ਜਾਂ ਸਾਡੀਆਂ ਸੱਭਿਅਤਾਵਾਂ ਸੀ, ਉਹਨਾਂ ਨੇ ਇਹ ਕਿਵੇਂ ਕਿਵੇਂ ਚੀਜ਼ਾਂ ਪਛਾਣੀਆਂ ਕਿ ਇਹ ਸਾਡੀ ਖੁਰਾਕ ਦੇ ਵਿੱਚ ਇਹ ਆਉਣੀਆਂ ਨੇ।
ਬਿਲਕੁਲ ਜੀ।
ਇਹ ਚੀਜ਼ਾਂ ਜਿਹੜੀਆਂ ਵਾ ਇਹ ਸਾਡੀ ਐਨਰਜੀ ਦਾ ਸੋਰਸ ਨੇ।
ਹੂੰ
ਜਿਹੜਾ ਤੇਲ ਆ, ਇੱਕ ਤੇ ਅਸੀਂ ਖਾਂਦੇ ਆ ਕਣਕ ਖਾ ਲਈ, ਰੋਟੀਆਂ ਖਾ ਲਈਆਂ, ਚੌਲ ਖਾ ਲਏ, ਲੇਕਿਨ ਉਹਦੇ ਨਾਲ ਸਾਡਾ ਸਰੀਰ ਚੱਲਦਾ ਫਿਰਦਾ, ਜਿਸ ਤਰ੍ਹਾਂ ਮਸ਼ੀਨਰੀ 'ਚ ਤੇਲ ਪਾਈਦਾ ਤਾਂ ਮਸ਼ੀਨਰੀ ਚੱਲਦੀ ਆ।
ਜੀ, ਹੂੰ
ਸੋ ਇਹ ਜਿਹੜੇ ਵਾਈਟਲ ਆਰਗਨ ਨੇ, ਦਿਲ, ਦਿਮਾਗ ਸਭ ਤੋਂ ਜ਼ਰੂਰੀ ਨੇ।
ਹੂੰ
ਇਹਨਾਂ ਨੂੰ ਚੱਲਦਾ ਰੱਖਣ ਵਾਸਤੇ ਤੇਲ ਜ਼ਰੂਰੀ ਆ ਤੇ ਇਹਨਾਂ ਦੀ ਖੁਰਾਕ ਤੇਲ ਆ।
ਹੂੰ ਹੂੰ ਹੂੰ
ਤੇਲ ਚੋਂ ਮਿਲਦਾ ਕੀ ਆ? ਫੈਟ। ਆਮ ਲੋਕ ਕਹਿੰਦੇ ਫੈਟ ਨਹੀਂ ਖਾਣੀ ਚਾਹੀਦੀ, ਇਹਦੇ ਨਾਲ ਕੋਲੈਸਟਰੋਲ ਵੱਧ ਜਾਂਦਾ। ਨਹੀਂ ਵੱਧਦਾ ਵਾ ਜੇ ਅਸੀਂ ਉਹਨੂੰ ਕਿਸੇ ਜ਼ਿਆਦਾ ਮਾਤਰਾ 'ਚ ਖਾਈਏ, ਲੇਕਿਨ ਇੱਕ ਢੁਕਵੀਂ ਮਾਤਰਾ ਦੇ ਵਿੱਚ ਜਿੰਨਾ ਚਿਰ ਅਸੀਂ ਲੈਂਦੇ ਰਵਾਂਗੇ, ਸਾਡੀ ਬਾਡੀ ਤਾਂ ਹੀ ਚੱਲਣੀ, ਸਾਡਾ ਦਿਮਾਗ ਵੀ ਤਾਂ ਹੀ ਚੱਲਣਾ, ਸਾਡਾ ਦਿਲ ਵੀ ਤਾਂ ਹੀ ਚੱਲਣਾ।
ਹੂੰ ਹਾਂ
ਲੋਕੀ ਕਹਿ ਦਿੰਦੇ ਆ ਕਿ ਦਿਲ ਦੀਆਂ ਬਿਮਾਰੀਆਂ ਤੇਲ ਦੇ ਨਾਲ ਹੁੰਦੀਆਂ, ਪਰ ਦਿਲ ਨੂੰ ਚੱਲਦਾ ਰੱਖਣ ਵਾਸਤੇ ਵੀ ਤੇਲ ਜ਼ਰੂਰੀ ਆ। ਸੋ ਜਿਹੜੇ ਵਾਈਟਲ ਆਰਗਨ ਆ, ਉਹਨਾਂ ਦੀ ਖੁਰਾਕ ਤੇਲ ਆ।
ਹੂੰ ਬਿਲਕੁਲ
ਤੇ ਤੇਲ ਦੇ ਵਿੱਚੋਂ ਕੀ ਮਿਲਦਾ?
ਹੂੰ
Fatty acid.
ਹੂੰ
ਫੈਟੀ ਐਸਿਡ ਕੁਛ ਇਹੋ ਜਿਹੇ ਆ ਜਿਹੜੀ ਸਾਡੇ ਦੂਸਰੀ ਖੁਰਾਕ ਚੋਂ ਮਿਲ ਜਾਂਦੇ ਆ, ਲੇਕਿਨ ਕੁਛ ਫੈਟੀ ਐਸਿਡ ਇਹ ਨੇ, ਏ ਆ, ਸੀ ਆ, ਈ ਆ, ਇਹ ਬਾਡੀ ਆਪ ਨਹੀਂ ਤਿਆਰ ਕਰ ਸਕਦੀ ਦੂਸਰੀਆਂ ਚੀਜ਼ਾਂ ਚੋਂ।
ਹੂੰ ਹੂੰ ਹੂੰ
ਇਹ ਜਿਹੜੇ ਆ ਸਿਰਫ ਤੇ ਸਿਰਫ ਸਾਨੂੰ ਬਨਸਪਤੀ ਤੇਲਾਂ ਚੋਂ ਮਿਲਦੇ ਆ। ਸੋ ਜੇ ਹੋਣਗੇ ਤੇ ਸਾਡਾ ਦਿਮਾਗ ਵੀ ਚੱਲੂਗਾ ਤੇ ਸਾਡਾ ਦਿਲ ਵੀ ਚੱਲੂਗਾ।
ਹੂੰ
ਸੋ ਇਹ ਸਾਡੀ ਇਹਦੇ ਲੋੜ ਆ ਸਾਡੀ ਖੁਰਾਕ ਦੀ।
ਸੋ ਗੱਲ ਇਹ ਆ ਵੀ ਦੇਖੋ, ਪੰਜਾਬ ਦੇ ਵਿੱਚ ਬਿਜਾਈ ਹੋਈ ਹੈ ਸਰ੍ਹੋਂ ਦੀ, ਇਸ ਵੇਲੇ ਫਸਲ ਵਧੀਆ ਖੜ੍ਹੀ ਹੈ। ਕਈ ਵਾਰੀ ਕਿਸਾਨ ਵੀਰ ਕੀ ਕਰਦੇ ਆ ਵੀ ਛਿੱਟੇ ਨਾਲ ਵੀ ਇਹਨੂੰ ਇਹਦੀ ਬਿਜਾਈ ਕਰ ਦਿੰਦੇ ਆ ਸਰ੍ਹੋਂ ਦੀ, ਲਾਈਨਾਂ 'ਚ ਵੀ ਕਰ ਦਿੰਦੇ ਆ, ਪੂਰੇ ਨਾਲ ਵੀ ਕਰਦੇ ਆ, ਡਰਿਲ ਨਾਲ ਵੀ ਕਰ ਦਿੰਦੇ ਆ। ਸੋ ਥੋੜ੍ਹਾ ਜਿਹਾ ਬਿਜਾਈ ਦਾ ਢੰਗ ਆਪਾਂ ਥੋੜ੍ਹਾ ਜਿਹਾ ਦੱਸੀਏ ਵੀ ਕੀ ਇਹ ਵੀ ਅਸਰ ਪਾਉਂਦਾ ਬਿਮਾਰੀਆਂ ਜਾਂ ਕੀੜੇ ਮਕੌੜਿਆਂ ਨੂੰ ਸੱਦਾ ਦੇਣ ਦੇ ਵਿੱਚ?
ਵੈਸੇ ਤਾਂ ਹੁਣ ਚਲੋ ਇਸ ਸੀਜ਼ਨ ਦੇ ਵਿੱਚ ਹੋ ਚੁੱਕਾ, ਲੇਕਿਨ ਗਾਂਹ ਤੋਂ ਅਗਲੇ ਸਾਲ ਤੋਂ ਜਦੋਂ ਅਸੀਂ ਬੀਜਣੀ ਆ, ਯੂਨੀਵਰਸਿਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਵਾ, ਉਹ ਕਹਿੰਦੇ ਕਿ ਲਾਈਨਾਂ 'ਚ ਬੀਜੋ।
ਬਿਲਕੁਲ ਜੀ। ਜੀ।
ਉਹਦਾ ਫਾਇਦਾ ਇਹ ਆ ਕਿ ਸਾਨੂੰ ਲਾਈਨ ਦੇ ਵਿੱਚ ਘੱਟੋ ਘੱਟ ਇੱਕ ਮਾਪਦੰਡ ਦਾ ਪਤਾ ਲੱਗ ਜਾਂਦਾ ਕਿ ਸਾਡਾ ਇੱਕ ਮੀਟਰ ਜਾਂ ਦਸ ਮੀਟਰ ਜਗ੍ਹਾ ਦੇ ਵਿੱਚ ਕਿੰਨੇ ਬੂਟੇ ਆ, ਕਿੰਨੇ ਕੁ ਚਾਹੀਦੇ ਆ, ਤਾਂ ਕਿ ਸਾਡਾ ਜਿਹੜਾ ਝਾੜ ਆ ਉਹ ਵੀ ਬਰਾਬਰ ਵਧੀਆ ਆਵੇ ਤੇ ਉਹ ਬਿਮਾਰੀਆਂ ਤੇ ਕੀੜਿਆਂ ਤੋਂ ਵੀ ਫਸਲ ਜਿਹੜੀ ਆ ਉਹ ਬਚੀ ਰਵੇ।
ਉਹ ਬਰਾਬਰ ਆਵੇ। ਜੀ, ਵਧੀਆ ਆਵੇ। ਹੂੰ
ਸੋ ਉਸ ਚੀਜ਼ ਜੇ ਅਸੀਂ ਛੱਟਾ ਦੇਵਾਂਗੇ ਤੇ ਛੱਟੇ ਦੇ ਵਿੱਚ ਛੱਟਾ ਹਰ ਬੰਦਾ ਇੱਕਸਾਰ ਛੱਟਾ ਨਹੀਂ ਦੇ ਸਕਦਾ।
ਜੀ।
ਸੋ ਛੱਟੇ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਫਸਲ ਸੰਘਣੀ ਹੋ ਜਾਊਗੀ, ਕਈ ਜਗ੍ਹਾ ਦੇ ਉੱਤੇ ਫਸਲ ਵਿਰਲੀ ਹੋ ਜਾਊਗੀ। ਜਿੱਥੇ ਸੰਘਣੀ ਹੋ ਗਈ ਉੱਥੇ ਬੂਟੇ ਸ਼ਾਖਾਂ ਨਹੀਂ ਮਾਰਨਗੇ ਤੇ ਸ਼ਾਖਾਂ ਘੱਟ ਹੋਣਗੀਆਂ ਤੇ ਝਾੜ ਘਟੂਗਾ। ਜਿੱਥੇ ਬੂਟੇ ਘੱਟ ਹੋਣਗੇ ਉੱਥੇ ਝਾੜ ਵੈਸੇ ਹੀ ਘੱਟ ਜਾਣਾ, ਕਿਉਂਕਿ ਬੂਟਿਆਂ ਦੀ ਗਿਣਤੀ ਘੱਟ ਆ। ਸੋ ਜਦੋਂ ਅਸੀਂ ਕਤਾਰਾਂ 'ਚ ਬੀਜਾਂਗੇ ਤੇ ਉਹ ਕਤਾਰਾਂ ਜਿਹੜੀਆਂ ਨਿਰਧਾਰਤ ਕੀਤੀਆਂ ਗਈਆਂ ਨੇ, ਜਿਸ ਤਰ੍ਹਾਂ ਗੋਭੀ ਸਰੋਂ ਦੇ ਵਿੱਚ ਅਸੀਂ ਕਹਿ ਦਿੰਨੇ ਆ ਕਿ ਪੰਤਾਲੀ ਸੈਂਟੀਮੀਟਰ, ਡੇਢ ਫੁੱਟ ਵਕਫਾ ਕਤਾਰ ਤੋਂ ਕਤਾਰ ਹੋਣਾ ਚਾਹੀਦਾ।
ਹੂੰ
ਰਾਏ ਦੇ ਵਿੱਚ ਅਸੀਂ ਕਹਿ ਦਿੰਨੇ ਆ ਕਿ ਇਹ ਫੁੱਟ ਇੱਕ ਫੁੱਟ ਹੋਣਾ ਚਾਹੀਦਾ। ਸੋ ਕਾਰਨ ਕੀ ਆ ਕਿ ਗੋਭੀ ਸਰੋਂ ਦੀਆਂ ਸ਼ਾਖਾ ਨੀਵੀਂ ਹੁੰਦੀ ਆ, ਉਹ ਜ਼ਿਆਦਾ ਫੈਲਦੀਆਂ ਵਾ, ਰਾਇਆ ਲੰਬਾ ਹੋ ਕੇ ਉੱਪਰ ਜਾ ਕੇ ਸ਼ਾਖਾਂ ਕੱਢਦਾ।
ਜ਼ਿਆਦਾ ਚੌੜੀਆਂ ਹੁੰਦੀਆਂ।
ਸੋ ਉਹਦੇ ਵਿੱਚ ਅੱਧੇ ਫੁੱਟ ਦਾ ਜਿਹੜਾ ਫਰਕ ਰੱਖਿਆ ਗਿਆ। ਹੁਣ ਇੱਕ ਮੀਟਰ ਦੇ ਵਿੱਚ ਘੱਟੋ ਘੱਟ ਕਿੰਨੇ ਬੂਟੇ ਹੋਣੇ ਚਾਹੀਦੇ ਆ? ਉਹ ਅੱਠ ਦਸ ਬੂਟੇ ਜਿਹੜੇ ਇੱਕ ਮੀਟਰ ਲੰਬੀ ਲਾਈਨ 'ਚ ਹੋਣੇ ਚਾਹੀਦੇ ਆ, ਤਾਂ ਹੀ ਸਾਡਾ ਜਿਹੜਾ ਝਾੜ ਆ ਉਹ ਵਧੀਆ ਆਊਗਾ। ਜੇ ਤੋਂ ਘੱਟ ਬੂਟੇ ਹੋਣਗੇ ਝਾੜ ਘਟੂਗਾ।
ਹੂੰ
ਸੋ ਲਾਈਨਾਂ, ਫਿਰ ਲਾਈਨਾਂ ਦੇ ਵਿੱਚ ਕਿਉਂ? ਲਾਈਨਾਂ ਦੇ ਵਿੱਚ ਫਸਲ ਲੱਗੀ ਹੋਊਗੀ ਤੇ ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ, ਹਵਾ ਆ, ਉਹ ਲਾਈਨਾਂ ਦੇ ਵਿੱਚੋਂ ਦੀ ਆਰਾਮ ਦੇ ਨਾਲ ਜਿਹੜੀ ਆ ਉਹ ਵਿੱਚੋਂ ਦੀ ਲੰਘ ਸਕਦੀ ਆ। ਹਵਾ ਤੇ ਸੂਰਜ ਦੀ ਰੋਸ਼ਨੀ ਲੰਘੂਗੀ ਤੇ ਸਾਡੇ ਪੱਤੇ ਜਿਹੜੇ ਆ ਉਹ ਟਾਈਮ ਨਾਲ ਸੁੱਕ ਜਾਣਗੇ। ਜੇ ਸੁੱਕ ਜਾਣਗੇ ਤੇ ਉਹਨਾਂ ਦੇ ਉੱਤੇ ਸਿੱਲ ਨਹੀਂ ਹੋਊਗੀ, ਸਿੱਲ ਨਹੀਂ ਹੋਊਗੀ ਤੇ ਬਿਮਾਰੀਆਂ ਦੇ ਕਣ ਜਿਹੜੇ ਆ ਉਹ ਨਹੀਂ ਜੰਮਣਗੇ, ਕਿਉਂਕਿ ਹਵਾ ਦੇ ਵਿੱਚ ਬਿਮਾਰੀਆਂ ਦੇ ਕਣ ਤੁਰੇ ਫਿਰਦੇ ਆ ਆਰਾਮ, ਮਤਲਬ ਸਾਨੂੰ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਂਦੇ। ਉਹ ਉੱਲੀ ਦੇ ਕਣ ਆ ਜਿਹੜੇ ਸਾਨੂੰ ਨਜ਼ਰ ਨਹੀਂ ਆਉਂਦੇ, ਲੇਕਿਨ ਉਹ ਹਵਾ ਦੇ ਵਿੱਚ ਬੇਹੱਦ ਮੌਜੂਦ ਨੇ।
ਹੂੰ
ਸੋ ਜੇ ਅਸੀਂ ਫਸਲ ਜਿਹੜੀ ਆ ਕਤਾਰਾਂ 'ਚ ਬੀਜੀ ਹੋਊਗੀ ਤੇ ਇਹਨਾਂ ਦੀ ਜਿਹੜੀ ਜਰਮੀਨੇਸ਼ਨ ਆ, ਕਿਉਂਕਿ ਪੱਤੇ ਜਿਹੜੇ ਸੁੱਕ ਸੁੱਕ ਜਾਣਗੇ ਟਾਈਮ ਨਾਲ, ਸੋ ਉਹਨਾਂ ਦੀ ਜਰਮੀਨੇਸ਼ਨ ਵੀ ਘੱਟ ਹੋਊ ਤੇ ਬਿਮਾਰੀਆਂ ਦੀ ਆਮਦ ਵੀ ਘੱਟ ਹੋਊ।
ਅੱਛਾ ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਸਾਨੂੰ ਬੂਟੇ ਪੂਰੇ ਰੱਖਣੇ ਚਾਹੀਦੇ ਆ ਖੇਤ ਦੇ ਵਿੱਚ।
ਜੀ।
ਅੱਛਾ ਡਾਕਟਰ ਸਾਹਿਬ, ਇੱਥੇ ਇੱਕ ਮੈਂ ਤੁਹਾਡੇ ਤੋਂ ਇਹ ਵੀ ਜ਼ਰੂਰ ਪੁੱਛਣਾ ਚਾਹੂੰਗਾ ਵੀ ਜੇ ਕਿਤੇ ਬੂਟੇ ਬਿਰਲੇ ਰਹਿ ਗਏ, ਕੀ ਅਸੀਂ ਸੰਘਣੀ ਥਾਂ ਚੋਂ ਪੱਟ ਕੇ ਵੀ ਲਾ ਸਕਦੇ ਹਾਂ ਕਿ ਵੀ ਪਨੀਰੀ ਨਾਲ ਵੀ ਕਾਸ਼ਤ ਕਰਦੇ ਆ ਇਹਦੀ, ਕੋਈ ਇਦਾਂ ਦਾ ਕੋਈ ਹੈਗਾ ਸਰੋਂ ਦਾ?
ਬਿਲਕੁਲ ਹੈਗਾ, ਲੇਕਿਨ ਜਿੱਦਾਂ ਮੈਂ ਕਿਹਾ ਨਾ ਕਿ ਰਾਏ ਦੇ ਵਿੱਚ ਇੱਕ ਫੁੱਟ ਤੇ ਗੋਭੀ ਸਰੋਂ 'ਚ ਡੇਢ ਫੁੱਟ।
ਹਾਂ ਹਾਂ
ਗੋਭੀ, ਪਹਿਲੀ ਗੱਲ ਗੋਭੀ ਨੂੰ ਗੋਭੀ ਸਰੋਂ ਕਿਉਂ ਕਹਿੰਦੇ ਆ ਕਿ ਕਿਉਂਕਿ ਉਹ ਗੋਭੀ ਤੋਂ ਬਣਾਈ ਗਈ ਸੀਗੀ ਕ੍ਰਾਸ ਕਰਕੇ।
ਜੀ ਜੀ ਜੀ।
ਸੋ ਗੋਭੀ ਵੀ ਅਸੀਂ ਜਿਹੜੇ ਆ ਉਹ ਪਨੀਰੀ ਰਾਹੀਂ ਲਾਉਂਦੇ ਆ।
ਹੂੰ
ਸੋ ਗੋਭੀ ਸਰੋਂ ਤੇ ਪਨੀਰੀ ਨਾਲ ਅਸੀਂ ਵਿਰਲੇ ਥਾਂ ਤੋਂ, ਸੰਘਣੇ ਥਾਂ ਤੋਂ ਵਿਰਲੇ ਦੇ ਉੱਤੇ ਲੈ ਕੇ ਜਾ ਸਕਦੇ ਆ, ਬੂਟੇ ਲਾਏ ਜਾ ਸਕਦੇ ਆ।
ਹੂੰ
ਲੇਕਿਨ ਰਾਏ ਦੇ ਵਿੱਚ ਇਹ ਜਿਹੜਾ ਵਾ ਉਹ ਆਪਾਂ ਇੱਕ ਥਾਂ ਤੋਂ ਪੁੱਟ ਕੇ ਪਨੀਰੀ ਰਾਹੀਂ ਦੂਜੀ ਥਾਂ ਤੇ ਨਹੀਂ ਲਾ ਸਕਦੇ। ਸੋ ਗੋਭੀ ਸਰੋਂ ਦੇ ਵਿੱਚ ਆਸਾਨੀ ਨਾਲ ਲੱਗ ਸਕਦੇ ਆ। ਹਾਂ, ਉਹਦੇ ਵਾਸਤੇ ਵੀ ਇੱਕ ਜਿਹੜੀ ਉਮਰ ਆ ਕਿ ਪੱਚੀ ਤੋਂ ਤੀਹ ਦਿਨ ਦੇ ਬੂਟੇ ਹੀ ਜਿਹੜੇ ਆ ਉਹੀ ਚੱਲਣਗੇ। ਜੇ ਉਹ ਤੋਂ ਜ਼ਿਆਦਾ ਵੱਡੀ ਉਮਰ ਦੇ ਬੂਟੇ ਹੋ ਗਏ ਤੇ ਉਹ ਜਿਹੜੇ ਆ ਉਹ ਚੰਗੀ ਤਰ੍ਹਾਂ ਨਹੀਂ ਡਿਵੈਲਪ ਹੋਣਗੇ।
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਵੀ ਕਿਸਾਨ ਵੀਰ ਕੀ ਕਰਦੇ ਆ ਨਾ, ਸਰੋਂ ਦੀ ਫਸਲ ਦੇ ਵਿੱਚ ਵੀ ਕਣਕ ਤੇ ਝੋਨੇ ਵਾਂਗੂ ਹੀ ਕੋਸ਼ਿਸ਼ ਕਰਦੇ ਆ ਵੀ ਖਾਦਾਂ ਵਧੇਰੇ ਪਾਈਏ ਤਾਂ ਝਾੜ ਵਧੀਆ ਆਊਗਾ।
ਜੀ।
ਕੀ ਇਹ ਗੱਲ ਠੀਕ ਹੈ? ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਨਹੀਂ, ਵੇਖੋ, ਝੋਨੇ ਦੇ ਵਿੱਚ ਤਾਂ ਕਿਸਾਨ ਵੀਰ ਪੰਜ ਥੈਲਿਆਂ ਤੱਕ ਵੀ ਚਲੇ ਗਏ ਆ।
ਹਾਂਜੀ, ਯੂਰੀਏ ਦੇ।
ਹਨਾ? ਹਾਂ, ਲੇਕਿਨ ਜਿਹੜੀ ਸਰੋਂ ਆ, ਕਿਉਂਕਿ ਤੇਲ ਬੀਜ ਫਸਲ ਆ, ਤੇ ਤੇਲ ਬੀਜ ਫਸਲ ਦੀ ਆ ਕੁਛ ਆਪਣੀ ਡਿਮਾਂਡ ਆ।
ਹੂੰ ਹੂੰ ਅੱਛਾ ਜੀ।
ਵਖਰੇਵਾਂ ਵਾ ਇਹਦਾ।
ਠੀਕ ਹੈ।
ਇਹਨੂੰ ਯੂਰੀਆ ਨੱਬੇ ਕਿਲੋ, ਲੇਕਿਨ ਸਲਫਰ ਤੱਤ ਬਹੁਤ ਜ਼ਰੂਰੀ ਆ।
ਗੰਧਕ ਜਿਹਨੂੰ ਜੀ ਜੀ।
ਗੰਧਕ ਜਿਹਨੂੰ ਆਪਾਂ ਕਹਿੰਦੇ ਆ। ਕਿਉਂਕਿ ਤੇਲ ਦੇ ਵਿੱਚ ਵੀ ਗੰਧਕ ਹੀ ਆ ਤੇ ਇਹਨੂੰ ਗੰਧਕ ਜ਼ਿਆਦਾ ਜ਼ਰੂਰੀ ਆ। ਸੋ ਡੇਢ ਥੈਲਾ ਪਝੱਤਰ ਕਿਲੋ ਸਿੰਗਲ ਸੁਪਰ ਫਾਸਫੇਟ ਇੱਕ ਏਕੜ ਵਾਸਤੇ ਜਿਹੜੀ ਉਹ ਜ਼ਰੂਰੀ ਆ। ਕਈ ਕਿਸਾਨ ਵੀਰ ਜਿਹੜੇ ਆ ਉਹ ਸੁਪਰ ਕਹਿੰਦੇ ਕਿ ਨਹੀਂ ਸਾਨੂੰ ਮਿਲੀ, ਉਹ ਡੀਏਪੀ ਪਾ ਦਿੰਦੇ ਆ। ਡੀਏਪੀ ਦੇ ਵਿੱਚੋਂ ਸਿਰਫ ਫਾਸਫੋਰਸ ਤੱਤ ਮਿਲੂਗਾ, ਸਲਫਰ ਤੱਤ ਨਹੀਂ ਮਿਲੂਗਾ।
ਹਾਂ,
ਹਾਂ, ਜਿੱਥੇ ਕਿਸਾਨ ਵੀਰਾਂ ਨੇ ਡੀਏਪੀ ਪਾਈ ਆ ਉੱਥੇ ਉਹਨਾਂ ਨੂੰ ਬੈਂਟੋਨਾਈਟ ਸਲਫਰ ਮਿਲ ਜਾਂਦੀ ਆ, ਜਿਹੜੀ ਤੱਤ ਬੈਂਟੋਨਾਈਟ ਸਲਫਰ ਤੱਤ ਦੇ ਰੂਪ 'ਚ ਮਿਲਦੀ ਆ। ਉਹ ਘੱਟੋ ਘੱਟ ਪੰਜ ਤੋਂ ਛੇ ਕਿਲੋ ਇੱਕ ਏਕੜ ਦੇ ਵਿੱਚ ਜਿਹੜੀ ਆ ਉਹ ਪਾਉਣੀ ਚਾਹੀਦੀ ਆ। ਜਾਂ ਜਿਪਸਮ ਲੈ ਕੇ ਖੇਤ ਦੇ ਵਿੱਚ ਜਿਪਸਮ ਜਿਹੜੀ ਆ ਉਹ ਘੱਟੋ ਘੱਟ ਇੱਕ ਬੈਗ ਜਿਹੜਾ ਜਿਪਸਮ ਦਾ ਪਾਉਣਾ ਚਾਹੀਦਾ, ਤਾਂ ਕਿ ਸਲਫਰ ਤੱਤ ਦੀ ਜਿਹੜੀ ਆ ਉਹ ਪੂਰਤੀ ਹੋ ਸਕੇ। ਸਲਫਰ ਤੱਤ ਪੂਰਾ ਹੋਊਗਾ ਤੇ ਤਾਂ ਹੀ ਉਸ ਸਾਡੇ ਦਾਣਿਆਂ ਦੇ ਵਿੱਚ ਭਰਪੂਰ ਦਾਣੇ ਬਣਨਗੇ ਤੇ ਭਰਪੂਰ ਤੇਲ ਜਿਹੜਾ ਵਾ ਉਹਦੀ ਮਿਕਦਾਰ ਹੋਊਗੀ।
ਜਿਹੜਾ ਸਲਫਰ ਤੱਤ ਤੁਸੀਂ ਕਿਹਾ ਪੰਜ ਜਾਂ ਛੇ ਕਿਲੋ ਆ, ਉਹ ਆਪਾਂ ਥੱਲੇ ਪਾਉਣਾ ਜ਼ਮੀਨ 'ਚ ਜਾਂ ਸਪਰੇਅ ਕਰਨੀ ਬਿਲਕੁਲ ਕਿਸਾਨ ਵੀਰੋ, ਜ਼ਮੀਨ ਦੇ ਵਿੱਚ ਆਪਾਂ ਇਹਦੀ ਜਿਹੜਾ ਪਾਉਣਾ ਇਹਨੂੰ, ਤਾਂ ਹੀ ਆਪਣਾ ਇਹ ਫਸਲ ਨੂੰ ਲੱਗੂਗਾ।
ਜ਼ਮੀਨ 'ਚ? ਜ਼ਮੀਨ 'ਚ।
ਅੱਛਾ ਡਾਕਟਰ ਸਾਹਿਬ, ਹੁਣ ਆਪਾਂ ਆਈਏ ਮੇਨ ਆਪਣੀ ਗੱਲਬਾਤ ਦੇ ਉੱਤੇ, ਕਿਉਂਕਿ ਹੁਣ ਇਸ ਵੇਲੇ ਜਿਹੜੀ ਫਸਲ ਆ ਨਾ ਉਹ ਤਕਰੀਬਨ ਡੇਢ ਦੋ ਮਹੀਨਿਆਂ ਦੀ ਹੋ ਚੁੱਕੀ ਹੈ ਤੇ ਇਹਦੇ ਉੱਤੇ ਬਿਮਾਰੀਆਂ ਆਉਣੀਆਂ ਸੁਭਾਵਿਕ ਆ। ਸੋ ਕਿਹੜੀਆਂ-ਕਿਹੜੀਆਂ ਬਿਮਾਰੀਆਂ ਇਹਦੇ ਉੱਤੇ ਸਰੋਂ ਦੀ ਫਸਲ ਦੇ ਉੱਤੇ ਆ ਜਾਂਦੀਆਂ ਨੇ?
ਮੁੱਖ ਤੌਰ ਤੇ ਜਿਹੜੀ ਨੁਕਸਾਨ ਕਰਦੀਆਂ ਉਹ ਤਿੰਨ ਬਿਮਾਰੀਆਂ ਨੇ, ਲੇਕਿਨ ਮੈਂ ਤੁਹਾਨੂੰ ਸਾਰੀਆਂ ਦੇ ਦੱਸ ਦਿੰਦਾ ਜਿਹੜੀ ਪੰਜਾਬ 'ਚ ਆ ਜਾਂਦੀਆਂ, ਉਹ ਚਾਰ ਨੇ ਟੋਟਲ।
ਜੀ।
ਸਭ ਤੋਂ ਪਹਿਲਾਂ ਪੀਲੇ ਧੱਬਿਆਂ ਦਾ ਰੋਗ, ਫਿਰ ਕਾਲੇ ਧੱਬਿਆਂ ਦਾ ਰੋਗ, ਫਿਰ ਚਿੱਟੀ ਕੁੰਗੀ ਤੇ ਫਿਰ ਤਣੇ ਦਾ ਗਲਣਾ।
ਹੂੰ ਜੀ।
ਪੀਲੇ ਧੱਬਿਆਂ ਦਾ ਰੋਗ ਜਿਹੜਾ ਆ ਇਹ ਆਮ ਕਰਕੇ ਰਾਏ 'ਚ ਨਹੀਂ ਆਉਂਦਾ, ਇਹ ਗੋਭੀ ਸਰੋਂ ਦੇ ਉੱਤੇ ਜ਼ਿਆਦਾ ਆਉਂਦਾ ਤੇ ਇਹ ਉਦੋਂ ਆਉਂਦਾ ਜਦੋਂ ਫਸਲ ਤਿੰਨ ਚਾਰ ਪੱਤਿਆਂ ਵਾਲੀ ਹੁੰਦੀ ਆ।
ਹੂੰ ਹੂੰ ਜੀ ਜੀ।
ਛੋਟੀ ਹਾਲਤ ਦੇ ਵਿੱਚ, ਸੋ ਬਿਜਾਈ ਤੋਂ ਸ਼ੁਰੂ ਵਾਲੇ ਪਾਸਿਓਂ ਜਦੋਂ ਅਠਾਰਾਂ ਵੀਹ ਪੱਚੀ ਦਿਨ ਦੀ ਫਸਲ ਹੁੰਦੀ ਆ, ਉਦੋਂ ਕ ਤਰੇਲ ਬੜੀ ਪੈਂਦੀ ਇਹਨਾਂ ਦਿਨਾਂ ਦੇ ਵਿੱਚ, ਤੇ ਇਹ ਬਿਮਾਰੀ ਜਿਹੜੀ ਆ ਇਹਦੇ ਕਣ ਜੇ ਸਾਡੀ ਧਰਤੀ ਤੇ ਮੌਜੂਦ ਨੇ ਤੇ ਇਹ ਜਾਂ ਉੱਡ ਕੇ ਵੀ ਹਵਾ ਰਾਹੀਂ ਵੀ ਆਉਂਦੇ ਆ, ਉਹ ਉੱਪਰਲੇ ਪਾਸਿਓਂ ਹਲਕੇ ਪੀਲੇ ਰੰਗ ਦੇ ਨਜ਼ਰ ਆਉਂਦੇ ਆ। ਜਦੋਂ ਉਹਨਾਂ ਨੂੰ ਪੁੱਠੇ ਪਾਸਿਓਂ ਵੇਖੀਏ ਤਾਂ ਉਹਨਾਂ ਥੱਲੇ ਜਿਹੜੀ ਆ ਉਹ ਲੂੰ ਲੂਈਦਾਰ ਜਿਹੜੀ ਉੱਲੀ ਲੱਗੀ ਹੁੰਦੀ ਪੱਤਿਆਂ ਥੱਲੇ। ਲੇਕਿਨ ਉਹਦੇ ਵਿੱਚ ਨੁਕਸਾਨ ਇਸ ਕਰਕੇ ਨਹੀਂ ਕਰਦੀ ਕਿ ਜਦੋਂ ਸੂਰਜ ਦੀ ਧੁੱਪ ਚੜ੍ਹ ਜਾਂਦੀ ਆ ਤੇ ਉਹ ਉੱਲੀ ਜਿਹੜੀ ਆ ਉਹ ਖਤਮ ਹੋ ਜਾਂਦੀ ਆ।
ਇਸ ਕਰਕੇ ਉਹਦੇ ਵਾਸਤੇ ਕੋਈ ਖਾਸ ਪ੍ਰਬੰਧ ਸਾਨੂੰ ਕਰਨ ਦੀ ਲੋੜ ਨਹੀਂ ਤੇ ਆਮ ਹਾਲਤਾਂ ਦੇ ਵਿੱਚ ਕਈ ਵਾਰੀ ਉਹਦਾ ਹਮਲਾ ਵੀ ਵੇਖਣ ਨੂੰ ਵੀ ਨਹੀਂ ਮਿਲਦਾ, ਜੇ ਆਵੇ ਤੇ ਉਹਦੇ ਤੇ ਕੋਈ ਖਾਸ ਚਿੰਤਾ ਕਰਨ ਦੀ ਲੋੜ ਨਹੀਂ।
ਸੋ ਦੇਖੋ, ਗੱਲ ਇਹ ਆ ਵੀ ਵੀਰੋ, ਡਾਕਟਰ ਸਾਹਿਬ ਨੇ ਸਾਨੂੰ ਕਈ ਬਿਮਾਰੀਆਂ ਦੱਸੀਆਂ, ਪਰ ਜਿਹੜੀਆਂ ਘਾਤਕ ਨੇ ਉਹ ਆਪਾਂ ਉਹਦੇ ਬਾਰੇ ਚ ਡਾਕਟਰ ਸਾਹਿਬ ਤੋਂ ਵਿਸਥਾਰ ਨਾਲ ਗੱਲਬਾਤ ਪੁੱਛਦੇ ਹਾਂ ਕਿ ਸਾਨੂੰ ਨੁਕਸਾਨ ਫਸਲ ਨੂੰ ਨਾ ਪਹੁੰਚੇ। ਡਾਕਟਰ ਸਾਹਿਬ, ਝੁਲਸ ਰੋਗ ਦੱਸੋ ਕੀ ਹੈ ਤੇ ਇਹਦਾ ਫਿਰ ਅਸੀਂ ਇਲਾਜ ਕਿਵੇਂ ਕਰਨਾ?
ਇਹ ਬਿਮਾਰੀ ਜਿਹੜੀ ਆ ਇਹ ਤਕਰੀਬਨ ਸੱਠ ਕੁ ਦਿਨ ਦੀ ਫਸਲ ਜਦੋਂ ਹੁੰਦੀ ਉਦੋਂ ਆਉਂਦੀ ਆ, ਕਹਿਣ ਦਾ ਮਤਲਬ ਕਿ ਪੰਦਰਾਂ ਕੁ ਦਸੰਬਰ ਤੋਂ ਬਾਅਦ, ਕਿਉਂਕਿ ਇਹਨਾਂ ਦਿਨਾਂ 'ਚ ਤਰੇਲ ਵੀ ਬੜੀ ਪੈਂਦੀ ਆ ਤੇ ਪੱਤਿਆਂ ਤੇ ਜਿਹੜਾ ਨਮੀ ਉਹ ਸਾਰਾ ਦਿਨ ਬਣੀ ਰਹਿੰਦੀ ਆ, ਖਾਸ ਕਰਕੇ ਜਿਹੜੇ ਹੇਠਲੇ ਪੱਤੇ ਛਾਂ ਵਾਲੇ ਆ।
ਜੀ। ਹੂੰ ਹੂੰ
ਸੋ ਇਹ ਬਿਮਾਰੀ ਜਿਹੜੀ ਆ ਇਹ ਜ਼ਿਆਦਾ ਨੁਕਸਾਨ ਕਰਦੀ ਆ, ਕਈ ਵਾਰੀ ਪੈਂਤੀ ਚਾਲੀ ਪਰਸੈਂਟ ਜਿਹੜਾ ਝਾੜ ਤੇ ਅਸਰ ਪਾਉਂਦੀ ਹੈ।
ਹੂੰ
ਸੋ ਕਾਲੇ ਧੱਬੇ ਇਸ ਕਰਕੇ ਕਹਿੰਦੇ ਕਿਉਂਕਿ ਇਹਦੇ ਧੱਬਿਆਂ ਦਾ ਰੰਗ ਕਾਲਾ ਹੁੰਦਾ।
ਹੂੰ
ਝੁਲਸ ਰੋਗ ਇਹਨੂੰ ਇਸ ਕਰਕੇ ਕਹਿੰਦੇ ਆ ਕਿ ਬਹੁਤ ਛੇਤੀ ਫੈਲ ਜਾਂਦੀ ਆ ਪੱਤਿਆਂ ਤੇ, ਅੱਗ ਵਾਂਗੂ ਫੈਲਦੀ ਆ।
ਹੂੰ
ਸੋ ਪਤਰਾਲ ਜਿਹੜਾ ਉਹ ਝੁਲਸਿਆ ਨਜ਼ਰ ਆਉਂਦਾ, ਇਸ ਕਰਕੇ ਇਹਨੂੰ ਝੁਲਸ ਰੋਗ ਕਹਿੰਦੇ ਆ।
ਜੀ ਜੀ ਜੀ।
ਜਿਹੜੀਆਂ ਇਹਦੀਆਂ ਨਿਸ਼ਾਨੀਆਂ ਨੇ ਉਹ ਹਮੇਸ਼ਾ ਹੇਠਲੇ ਪੱਤਿਆਂ ਤੇ ਪਹਿਲਾਂ ਨਜ਼ਰ ਆਉਂਦੀਆਂ ਨੇ, ਕਿਉਂਕਿ ਉਹ ਛਾਂ 'ਚ ਰਹਿੰਦੇ, ਜਿੱਦਾਂ ਮੈਂ ਕਿਹਾ ਨਮੀ ਆ ਤੇ ਉਹਦੇ ਕਣ ਜਿਹੜੇ ਆ ਬਿਮਾਰੀ ਦੇ ਪੁੰਗਰਨਗੇ।
ਹੂੰ
ਛੋਟੇ ਛੋਟੇ ਕਾਲੇ ਰੰਗ ਦੇ ਨਿੱਕੇ ਨਿੱਕੇ ਧੱਬੇ ਜਿਹੜੇ ਆ ਪਹਿਲਾਂ ਨਜ਼ਰ ਆਉਂਦੇ ਆ, ਬੜੇ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਉਹ ਉਹਨਾਂ ਦਾ ਆਕਾਰ ਵੱਡਾ ਹੋ ਜਾਂਦਾ, ਗੋਲਾਕਾਰ ਚੱਕਰ ਬਣ ਜਾਂਦੇ ਉਹਨਾਂ ਤੇ।
ਹੂੰ ਜੀ ਜੀ ਜੀ।
ਉਹ ਜਿਹੜੇ ਗੋਲਾਕਾਰ ਚੱਕਰ ਆ ਬਿਮਾਰੀ ਦੇ ਕਣ ਨੇ, ਜਿਹੜੇ ਫਿਰ ਜਦੋਂ ਇੱਕ ਹਵਾ ਆਊਗੀ ਤਾਂ ਇੱਕ ਚੱਕਰ ਤੋਂ ਇੱਕ ਧੱਬੇ ਤੋਂ ਉੱਠ ਕੇ ਦੂਸਰਿਆਂ ਤੇ ਜਾਣਗੇ ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੀ ਬਿਮਾਰੀ ਜਿਹੜੀ ਝੁਲਸ ਰੋਗ ਦਾ ਰੂਪ ਜਿਹੜਾ ਅਖਤਿਆਰ ਕਰ ਲੂਗੀ।
ਅੱਛਾ ਜੀ, ਅੱਗੇ ਵੱਧ ਜਾਂਦੇ ਆ। ਹੂੰ ਜੀ
ਫਿਰ ਇਹ ਹੌਲੀ ਹੌਲੀ ਜਿਹੜੀ ਆ ਫਲੀਆਂ ਤੇ ਜਾਂਦੀ ਆ, ਜਦੋਂ ਫਲੀਆਂ ਦੇ ਉੱਤੇ ਫਲੀਆਂ ਕਾਲੀਆਂ ਸਾਨੂੰ ਨਜ਼ਰ ਆਉਣਗੀਆਂ ਤੇ ਫਿਰ ਝਾੜ ਜਿਹੜਾ ਵਾ ਉਹ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਕਈ ਵਾਰੀ ਅਸੀਂ ਦੇਖਦੇ ਹਾਂ ਕਿ ਜਦੋਂ ਨਾ ਸਟੈਮਾਂ ਜਿਵੇਂ ਆਪਣੇ ਕੋਲ ਸਰ੍ਹੋਂ ਦਾ ਉੱਤੋਂ ਬਿਲਕੁਲ ਜਿਹੜਾ ਸੀ ਪੁੱਠੀ ਹੋ ਜਾਂਦਾ ਹੈ ਸਟੈਮ ਤੇ ਚਿੱਟਾ ਚਿੱਟਾ ਬੜਾ ਇਹਦੇ ਉੱਤੇ ਪਾਊਡਰ ਲੱਗਿਆ ਹੁੰਦਾ, ਉਹ ਕੀ ਚੀਜ਼ ਆ?
ਤੂੜਾ ਜੰਮਿਆ ਹੁੰਦਾ ਜੀ।
ਉਹ ਵੀ ਸਾਡੇ ਕਿਸਾਨ ਵੀਰਾਂ ਨੂੰ।
ਉਹ ਦੂਸਰੀ ਮਹੱਤਵਪੂਰਨ ਬਿਮਾਰੀ ਆ ਚਿੱਟੀ ਕੁੰਗੀ, ਠੀਕ ਆ।
ਅੱਛਾ ਜੀ।
ਚਿੱਟੀ ਕੁੰਗੀ ਜਿਹੜੀ ਉਹ ਬਿਮਾਰੀ ਆ ਜਿਹੜੀ ਸਾਨੂੰ ਜਿੱਦਾਂ ਮੈਂ ਕਿਹਾ ਕਿ ਹੇਠਲੇ ਪੱਤਿਆਂ ਤੇ ਹੀ, ਹਰ ਬਿਮਾਰੀ ਜਿਹੜੀ ਆ ਉਹ ਹੇਠਲੇ ਪੱਤਿਆਂ ਤੋਂ ਸ਼ੁਰੂ ਹੁੰਦੀ ਆ, ਲੇਕਿਨ ਹੇਠਲੇ ਪੱਤਿਆਂ ਦੇ ਵੀ ਹੇਠਲੇ ਪਾਸੇ ਜਿਹੜੀ ਇਹ ਬਿਮਾਰੀ ਜਿਹੜੀ ਚਿੱਟੀ ਕੁੰਗੀ ਸ਼ੁਰੂ ਹੁੰਦੀ ਆ, ਇਹਦੇ ਪੱਤੇ ਜਿਹੜੇ ਆ ਸਾਨੂੰ ਉੱਪਰਲੇ ਪਾਸਿਓਂ ਜਦੋਂ ਅਸੀਂ ਦੇਖਾਂਗੇ ਤੇ ਉਹਨਾਂ ਤੇ ਹਲਕੇ ਹਰੇ ਰੰਗ ਦੇ ਜਿਹੜੇ ਆ ਉੱਪਰੋਂ ਧੱਬੇ ਨਜ਼ਰ ਆਉਣਗੇ।
ਜੀ। ਹੂੰ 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 ਹੂੰ
ਜੇ ਇਹਨਾਂ ਨੂੰ ਪੁੱਠਾ ਕਰਕੇ ਵੇਖਾਂਗੇ ਤੇ ਉਹਦੇ ਥੱਲੇ ਚਿੱਟੇ ਰੰਗ ਦੀ ਜਿਹੜੀ ਆ ਉਹ ਉੱਲੀ ਜੰਮੀ ਹੋਈ, ਚਮਕਦਾਰ ਚਿੱਟੇ ਰੰਗ ਦੀ ਉੱਲੀ ਜਿਹੜੀ ਨਜ਼ਰ ਆਊਗੀ। ਸੋ ਇਹ ਅਸੀਂ ਅੱਖੋਂ ਪਰੋਖੇ ਕਰ ਦਿੰਨੇ ਕਿਉਂਕਿ ਸਾਨੂੰ ਪੱਤਿਆਂ ਦੇ ਉੱਪਰ ਨਜ਼ਰ ਨਹੀਂ ਆਉਂਦੀ, ਲੇਕਿਨ ਇਹ ਜਦ ਜਿੰਨਾ ਜਦੋਂ ਸਾਨੂੰ ਨਜ਼ਰ ਆਉਂਦੀ ਉਦੋਂ ਕਾਫੀ ਨੁਕਸਾਨ ਕਰ ਚੁੱਕੀ ਹੁੰਦੀ ਆ ਤੇ ਕਿਸਾਨ ਵੀਰ ਇਹਨੂੰ ਅੱਖੋਂ ਪਰੋਖੇ ਜਿਹੜਾ ਉਹ ਕਰ ਦਿੰਦੇ ਆ।
ਹੂੰ ਹੂੰ
ਇਹਦੇ ਜਿਹੜੇ ਇਹਨੂੰ ਵੇਖਣ ਵਾਸਤੇ ਥੋੜ੍ਹਾ ਜਿਹਾ ਤਜਰਬੇ ਦੀ ਲੋੜ ਆ ਕਿ ਉਹ ਫਿਰ ਜਾਂਦਿਆਂ ਜਾਂਦਿਆਂ ਦਿਸ ਪੈਂਦੀ ਹੈ।
ਦੇਖੋ ਕਿਸਾਨ ਵੀਰੋ, ਜਦੋਂ ਆਪਾਂ ਖੇਤ ਦੇ ਵਿੱਚ ਜਾਂਦੇ ਹਾਂ ਨਾ, ਜਦੋਂ ਆਪਾਂ ਦੇਖਦੇ ਹਾਂ ਇਹੋ ਜਿਹੀਆਂ ਨਿਸ਼ਾਨੀਆਂ ਤਾਂ ਉਦੋਂ ਨੂੰ ਬਹੁਤ ਦੇਰ ਹੋਈ ਹੁੰਦੀ ਆ।
ਉਦੋਂ ਫਿਰ ਇਸ ਬਿਮਾਰੀ ਨੂੰ ਕੰਟਰੋਲ ਕਰਨਾ ਵੀ ਬੜਾ ਔਖਾ ਆ। ਸੋ ਡਾਕਟਰ ਸਾਹਿਬ, ਮਹੱਤਵਪੂਰਨ ਬਿਮਾਰੀਆਂ ਬਹੁਤ ਨੇ, ਤਿੰਨ ਤੁਸੀਂ ਮੁੱਖ ਮੁੱਖ ਦੱਸੀਆਂ ਨੇ ਤੇ ਬਾਕੀ ਥੋੜ੍ਹੀਆਂ ਜਿਹੀਆਂ ਉਹਨਾਂ ਤੋਂ ਘੱਟ ਨੇ, ਹਨਾ?
ਇੱਕ ਹੋਰ ਆ, ਜਿਹੜੀ ਤੁਸੀਂ ਸਿੰਗ ਵਾਲੀ ਗੱਲ ਕੀਤੀ ਸੀ ਇੱਥੇ ਚਿੱਟਾ ਚਿੱਟਾ, ਉਹ ਜਿਹੜੀ ਮੈਂ ਕਾਲੇ ਚਿੱਟੀ ਕੁੰਗੀ ਦੀ ਗੱਲ ਕੀਤੀ ਹੈ, ਜਦੋਂ ਚਿੱਟੀ ਕੁੰਗੀ ਦੇ ਨਾਲ ਜਿਹੜਾ ਪਹਿਲਾ ਪੀਲੇ ਧੱਬਿਆਂ ਵਾਲਾ ਰੋਗ ਸੀਗਾ, ਮੈਂ ਕਿਹਾ ਜੇ ਇਹ ਦੋਨੋਂ ਦਾ ਹੀ ਕਿਤੇ ਉਸ ਬੂਟੇ ਦੇ ਵਿੱਚ ਹਮਲਾ ਹੋਇਆ ਹੋਵੇ, ਪਹਿਲਾਂ ਉਸ ਦਾ ਹਮਲਾ ਹੋਇਆ ਹੋਵੇ, ਫਿਰ ਚਿੱਟੀ ਕੁੰਗੀ ਵਾਲਾ ਹੋਇਆ ਹੋਵੇ, ਤੇ ਫਿਰ ਇਹ ਜਿਹੜੀਆਂ ਸ਼ਾਖਾਵਾਂ ਵਾ ਉਹ ਫਲੀਆਂ ਨਹੀਂ ਬਣਦੀਆਂ, ਉਹ ਸਿੰਗ ਜਿਹਾ ਬਣ ਜਾਂਦਾ ਤੇ ਉੱਤੇ ਚਿੱਟਾ ਧੂੜਾ ਜਿਹੜਾ ਨਜ਼ਰ ਆਉਂਦਾ।
ਜੀ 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 ਹਾਂਜੀ। ਹਾਂਜੀ ਹਾਂਜੀ ਓਕੇ,
ਉਹ ਦੋਨਾਂ ਦਾ ਕੰਬਾਈਨ ਇਫੈਕਟ ਆ।
ਅੱਛਾ ਜੀ।
ਹਾਂਜੀ। ਤੇ ਸਭ ਤੋਂ ਮਹੱਤਵਪੂਰਨ ਜਿਹੜੀ ਹੁਣ ਮੈਂ ਦੱਸਣੀ ਉਹ ਹੈਗੀ ਤਣੇ ਦਾ ਗਲਣਾ।
ਸੋ
ਉਹ ਇਸ ਕਰਕੇ ਕਿ ਉਹ ਵੱਧ ਰਿਹਾ, ਜੇ ਅਸੀਂ ਉਹਦਾ ਖਿਆਲ ਨਾ ਰੱਖਿਆ ਤੇ ਹੋ ਸਕਦਾ ਉਹਦਾ ਰੂਪ ਜਿਹੜਾ ਵਾ ਹੋਰ ਜ਼ਿਆਦਾ ਭਿਆਨਕ ਹੋਵੇ, ਕਿਉਂਕਿ ਉਹਨੂੰ ਕੰਟਰੋਲ ਕਰਨਾ ਬਹੁਤ ਔਖਾ।
ਅੱਛਾ ਜੀ ਜੀ ਹੂੰ ਹੂੰ
ਇਹ ਜਿਹੜੀਆਂ ਮੈਂ ਪਹਿਲਾਂ ਦੱਸੀਆਂ, ਇਹ ਤੇ ਅਸੀਂ ਛਿੜਕਾਅ ਕਰਕੇ ਫੰਜੀਸਾਈਡ ਦਾ ਕੰਟਰੋਲ ਕਰ ਸਕਦੇ ਹਾਂ।
ਹਾਂਜੀ।
ਉਹਦੇ ਵਾਸਤੇ ਰਿਡੋਮਿਲ ਜਿਹੜੀ ਆ, ਰਿਡੋਮਿਲ ਗੋਲਡ ਹੋ ਗਈ, ਕੋਈ ਵੀ ਰਿਡੋਮਿਲ, ਉਹ ਢਾਈ ਸੌ ਗ੍ਰਾਮ ਜਿਹੜੀ ਆ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਇੱਕ ਸੱਠ ਦਿਨਾਂ ਤੇ ਛਿੜਕਾਅ, ਇੱਕ ਅੱਸੀ ਦਿਨ ਤੇ ਛਿੜਕਾਅ ਜੇ ਕਰਾਂਗੇ ਤੇ ਇਹ ਤਕਰੀਬਨ ਸਾਰੀਆਂ ਬਿਮਾਰੀਆਂ ਜਿਹੜੀਆਂ ਇਹ ਕੰਟਰੋਲ ਹੋ ਜਾਣਗੀਆਂ। ਲੇਕਿਨ ਜਿਹੜੀ ਮੈਂ ਤਣੇ ਦੇ ਗਲਣ ਵਾਲੀ ਲੱਗਾ ਗੱਲ ਕਰਨ, ਉਹ ਸਾਨੂੰ ਨਜ਼ਰ ਹੀ ਫਰਵਰੀ 'ਚ ਆਉਣੀ ਜਾ ਕੇ, ਜਦੋਂ ਫਲੀਆਂ ਵੀ ਬਣ ਜਾਣੀਆਂ ਤੇ ਫਸਲ ਦੇ ਵਿੱਚੋਂ ਦੀ ਲੰਘਿਆ ਵੀ ਨਹੀਂ ਜਾਣਾ। ਸੋ ਉਹਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਬਹੁਤ ਸੋਚ ਵਿਚਾਰ ਦੀ ਲੋੜ ਆ, ਕਿਉਂਕਿ ਉਹ ਪਹਿਲਾਂ ਨਜ਼ਰ ਨਹੀਂ ਆਉਂਦੀ ਤੇ ਉਹਦੇ ਜਿਹੜੇ ਕਣ ਨੇ ਬਿਮਾਰੀ ਦੇ, ਉਹ ਵੀ ਜ਼ਮੀਨ ਦੇ ਵਿੱਚ ਬਾਰਾਂ ਬਾਰਾਂ ਸਾਲ ਪਏ ਰਹਿੰਦੇ ਆ।
ਹੂੰ
ਜਦੋਂ ਵੀ ਅਸੀਂ ਸਰ੍ਹੋਂ ਵਾਲੀ ਫਸਲ ਬੀਜਾਂਗੇ ਉਹ ਫੇਰ ਪੁੰਗਰਨਗੇ ਤੇ ਉਹ ਬਿਮਾਰੀ ਜਿਹੜੀ ਆ ਫੇਰ ਵਧੂਗੀ।
ਹੂੰ
ਉਹਦੀਆਂ ਨਿਸ਼ਾਨੀਆਂ ਕੀ ਨੇ?
ਹੂੰ ਹੂੰ
ਕਿਉਂਕਿ ਉਹਦੀ ਬਿਮਾਰੀ ਦੀ ਸ਼ੁਰੂਆਤ ਜਿਹੜੀ ਉਹ ਜਨਵਰੀ 'ਚ ਹੋ ਜਾਣੀ ਆ, ਲੇਕਿਨ ਨਜ਼ਰ ਬਾਅਦ 'ਚ ਆਉਣੀ ਆ। ਉਹਦੇ ਪੱਤੇ ਜਿਹੜੇ ਆ, ਜਿਹੜੇ ਉਹਨਾਂ ਬੂਟਿਆਂ ਦੇ ਕਮਲਾਏ ਨਜ਼ਰ ਆਉਣਗੇ। ਫਿਰ ਸਾਰਾ ਜਿਹੜਾ ਵਾ ਤੰਦਰੁਸਤ ਜਿਹੜੀ ਫਸਲ ਆ ਉਹ 'ਤੇ ਫਲੀਆਂ ਬਣ ਜਾਣੀਆਂ, ਝੁਕ ਜਾਣਗੇ ਭਾਰ ਦੇ ਨਾਲ, ਲੇਕਿਨ ਉਹਨਾਂ ਦੀਆਂ ਫਲੀਆਂ ਜਿਹੜੀਆਂ ਖਾਲੀ ਹੋਣੀਆਂ, ਸਿੱਧੇ ਖੜੇ ਹੋਣਗੇ ਤੇ ਸੁੱਕੇ ਹੋਏ ਖੜੇ ਹੋਣਗੇ।
ਹੂੰ ਹੂੰ
ਉਹ ਦੂਰੋਂ ਹੀ ਚਿੱਟੇ ਰੰਗ ਦੇ ਬੂਟੇ ਨਜ਼ਰ ਆਉਣਗੇ।
ਹੂੰ
ਜਦੋਂ ਉਹ ਬੂਟੇ ਅਸੀਂ ਲਾਗੇ ਜਾ ਕੇ ਵੇਖਾਂਗੇ ਤੇ ਉਹਨਾਂ ਦੇ ਤਣੇ ਦੇ ਉੱਤੇ ਜੇ ਪਾੜ ਕੇ ਵੇਖਾਂਗੇ ਤੇ ਉਹਦੇ ਤੇ ਚੂਹੇ ਦੀਆਂ ਮੇਂਗਣਾਂ ਵਰਗੀਆਂ ਉਸ ਬੀਜ ਜਿਹੜੀ ਬਿਮਾਰੀ ਦੇ ਬੀਜਾਣੂ ਆ ਉਹ ਹੋਣਗੇ। ਜਦੋਂ ਅਸੀਂ ਫਸਲ ਕੱਟ ਲਾਂਗੇ ਫਿਰ ਜ਼ਮੀਨ 'ਚ ਰਲ ਜਾਣੇ ਆ।
ਓਹੋ।
ਜਦੋਂ ਜ਼ਮੀਨ 'ਚ ਰਲਦੇ ਜਾਣਗੇ, ਹਰ ਸਾਲ ਰਲਦੇ ਜਾਣਗੇ, ਕੰਟਰੋਲ ਉਹਦਾ ਅਸੀਂ ਕਰ ਨਹੀਂ ਪਾਵਾਂਗੇ। ਉਸ ਚੀਜ਼ ਦੀ ਜਿਹੜਾ ਮਾਦਾ ਵਾ ਬਿਮਾਰੀ ਦਾ, ਉਹ ਸਾਲ ਬਰ ਸਾਲ ਸਾਡੇ ਖੇਤ 'ਚ ਵੱਧਦਾ ਜਾਊਗਾ, ਫਿਰ ਉਹਨੂੰ ਮੁਸ਼ਕਲ ਆ।
ਹੂੰ
ਸੋ ਇਹੋ ਜਿਹੇ ਬੂਟੇ ਜਿਹੜੇ ਆ ਉਹ ਕਿਸਾਨ ਵੀਰੋ ਅਸੀਂ ਪੁੱਟ ਕੇ ਜਾਂ ਸਾੜ ਦੇਣੇ ਆ ਜਾਂ ਡੂੰਘੇ ਦਬਾ ਦੇਣੇ ਆ, ਤਾਂ ਕਿ ਉਸ ਬਿਮਾਰੀ ਦੇ ਕਣ ਜਿਹੜੇ ਆ ਸਾਡੇ ਖੇਤ 'ਚ ਫੈਲਣ ਨਾ।
ਹੂੰ ਹੂੰ ਬਿਲਕੁਲ, ਤੁਸੀਂ ਬਹੁਤ ਵਧੀਆ ਸਾਨੂੰ ਇਹ ਜਾਣਕਾਰੀ ਦਿੱਤੀ ਹੈ ਕਿ ਜੇਕਰ ਇੱਦਾਂ ਦੇ ਬੂਟੇ ਸਾਨੂੰ ਦਿੰਦੇ ਆ ਨਾ, ਤਾਂ ਉਹ ਸਾਨੂੰ ਡੂੰਘੇ ਦਬਾ ਦੇਣੇ ਚਾਹੀਦੇ ਆ ਕਿਤੇ ਖੇਤ ਦੇ ਸਾਈਡ 'ਤੇ ਲਿਜਾ ਕੇ, ਹੈ ਨਾ?
ਬਿਲਕੁਲ
ਸੋ ਡਾਕਟਰ ਸਾਹਿਬ, ਗੱਲ ਇਹ ਆ ਵੀ ਇਹਨਾਂ ਬਿਮਾਰੀਆਂ ਦੇ ਕੰਟਰੋਲ ਦੇ ਲਈ ਤੁਸੀਂ ਕਈ ਦਵਾਈਆਂ ਦੱਸੀਆਂ ਨੇ, ਰਿਡੋਮਿਲ।
ਜੀ।
ਆਪਾਂ ਕਹਿ ਦਿੰਦੇ ਆ ਵੀ ਸਵੇਰੇ ਛਿੜਕਾਅ ਨਾ ਕਰੀਏ, ਆਮ ਤੌਰ 'ਤੇ ਸੋਚਦੇ ਹਾਂ ਵੀ ਕਿਉਂਕਿ ਤਰੇਲ ਪਈ ਹੁੰਦੀ ਆ।
ਜੀ।
ਸ਼ਾਮ ਨੂੰ ਕਹਿ ਦਿੰਦੇ ਆ ਵੀ ਸ਼ਾਮ ਨੂੰ ਸਪਰੇਅ ਨਹੀਂ ਕਰਨੀ ਕਿਉਂਕਿ ਦਿਨੇ ਦਿਨੇ ਧੁੱਪੇ ਸਪਰੇਅ ਕੰਮ ਕਰਦੀ ਆ।
ਬਿਲਕੁਲ
ਸੋ ਫਿਰ ਸਪਰੇਅ ਕਿਹੜੇ ਵੇਲੇ ਕਰੀਏ, ਕਿਉਂਕਿ ਇਸ ਵੇਲੇ ਤਾਂ ਉੱਤੇ ਮੱਖੀਆਂ ਬੜੀਆਂ ਨੇ ਸ਼ਹਿਦ ਦੀਆਂ, ਜਿਹੜੀਆਂ ਕਿ ਸਾਡੇ ਲਾਭਦਾਇਕ ਕੀੜਾ ਇਹ ਹਨਾ।
ਲਾਭਦਾਇਕ ਨੇ ਕੀੜੇ ਆ।
ਸੋ ਇਹ ਜ਼ਰੂਰ ਸਾਨੂੰ ਦੱਸੋ।
ਜੇ ਤੇ ਅਸੀਂ ਕੋਈ ਇਨਸੈਕਟੀਸਾਈਡ ਕਰਨੀ ਆ, ਕੀ ਕੀਟਨਾਸ਼ਕ, ਫਿਰ ਤੇ ਇਹਨਾਂ ਵਾਸਤੇ ਬਹੁਤ ਖਤਰਨਾਕ ਆ ਉਹ।
ਹੂੰ
ਜੇ ਕੋਈ ਫੰਜੀਸਾਈਡ ਆ, ਉਹ ਜ਼ਿਆਦਾ ਇਹਨਾਂ ਵਾਸਤੇ ਖਤਰਨਾਕ ਨਹੀਂ। ਲੇਕਿਨ ਆਮ ਕਰਕੇ ਸਪਰੇਅ ਕਰਨੀ ਕਦੋਂ ਆ? ਜਦੋਂ ਧੁੱਪ ਵੀ ਹੋਵੇ ਤੇ ਮੱਖੀਆਂ ਦਾ ਜਦੋਂ ਜਦੋਂ ਧੁੱਪ ਚੜ੍ਹਦੀ ਆ, ਮੱਖੀਆਂ ਉਦੋਂ ਐਕਟਿਵ ਹੋ ਜਾਂਦੀਆਂ ਨੇ।
ਹੂੰ
ਇਹਨਾਂ ਦੋ ਤਿੰਨ ਘੰਟੇ ਐਕਟਿਵ ਰਹਿਣਾ ਵਾ। ਹੁਣ ਢਾਈ ਡੇਢ ਦੋ ਢਾਈ ਵਜੇ ਦਾ ਜਿਹੜਾ ਟਾਈਮ ਆ, ਉਦੋਂ ਮੱਖੀਆਂ ਆਪਣਾ ਸ਼ਹਿਦ ਲੈ ਕੇ ਆਪਣੇ ਡੱਬਿਆਂ 'ਚ ਇਹਨਾਂ ਚਲੇ ਜਾਣਾ ਵਾਪਸ।
ਹੂੰ ਜੀ ਜੀ।
ਉਹ ਟਾਈਮ ਹੈ ਜਿਹੜਾ ਅਸਲੀ ਛਿੜਕਾਅ ਕਰਨ ਦਾ, ਜਦੋਂ ਪੱਤਿਆਂ 'ਤੇ ਨਮੀ ਵੀ ਨਾ ਹੋਵੇ, ਤਰੇਲ ਵੀ ਨਾ ਹੋਵੇ, ਤੇ ਜਿਹੜੀ ਉੱਤੇ ਅਸੀਂ ਛਿੜਕਾਅ ਕੀਤਾ ਵਾ ਉਸ ਨੂੰ ਜਜ਼ਬ ਹੋਣ ਵਾਸਤੇ ਘੱਟੋ ਘੱਟ ਪੰਦਰਾਂ ਵੀਹ ਮਿੰਟ, ਪੱਚੀ ਮਿੰਟ ਲੱਗ ਜਾਣ, ਤਾਂ ਕਿ ਪ੍ਰੋਪਰ ਤਰੀਕੇ ਨਾਲ ਉਹ ਜਜ਼ਬ ਹੋ ਜੇ ਉਹਦੇ ਵਿੱਚ, ਪੱਤੇ ਦੇ ਵਿੱਚ। ਸੋ ਉਹ ਸਮਾਂ ਵਾ ਸਭ ਤੋਂ ਵਧੀਆ ਛਿੜਕਾਅ ਕਰਨ ਦਾ।
ਅਖੀਰ ਦੇ ਵਿੱਚ ਆਪਾਂ ਸਾਡੇ ਪ੍ਰੋਗਰਾਮ ਦੇ ਕੀੜੇ ਮਕੌੜਿਆਂ ਸੰਬੰਧੀ ਜ਼ਰੂਰ ਦੱਸੋ ਕਿ ਇਹ ਕੀੜੇ ਮਕੌੜੇ ਕਿਹੜੇ ਕਿਹੜੇ ਨੂੰ ਲੱਗਦੇ ਆ, ਕਿਹੜਾ ਨੁਕਸਾਨ ਕਰਦੇ ਆ।
ਮੁੱਖ ਤੌਰ ਤੇ ਜਿਹੜੇ ਨੁਕਸਾਨ ਕਰਦੇ ਉਹ ਤਾਂ ਹੈਗਾ ਤੇਲਾ।
ਜੀ।
ਤੇ ਤੇਲੇ ਦੀ ਆਮਦ ਹੁੰਦੀ ਆਮ ਕਰਕੇ ਫਰਵਰੀ, ਜਦੋਂ ਥੋੜ੍ਹਾ ਜਿਹਾ ਨਿੱਘ ਮੌਸਮ 'ਚ ਆ ਜਾਂਦਾ।
ਹੂੰ
ਕਿਸਾਨ ਵੀਰ ਕਈ ਵਾਰੀ ਪਹਿਲਾਂ ਫਸਲ ਤੇ ਛਿੜਕਾਅ ਕਰਨੇ ਸ਼ੁਰੂ ਕਰ ਦਿੰਦੇ। ਤੇਲੇ ਵਾਸਤੇ ਕੋਈ ਛਿੜਕਾਅ ਪਹਿਲਾਂ ਕਰਨ ਦੀ ਲੋੜ ਨਹੀਂ।
ਹੂੰ
ਤੇਲੇ ਦੀ ਘੱਟੋ ਘੱਟ ਗਿਣਤੀ ਜਿੰਨਾ ਚਿਰ ਇੱਕ ਇਕਨੋਮਿਕ ਥ੍ਰੈਸ਼ਹੋਲਡ ਅਸੀਂ ਅੰਗਰੇਜ਼ੀ 'ਚ ਕਹਿ ਦਿੰਦੇ ਉਹਨੂੰ, ਜਿੰਨਾ ਚਿਰ ਉਹ ਤੇਲੇ ਦੀ ਗਿਣਤੀ ਉਹ ਨਾ ਹੋਵੇ, ਕੋਈ ਛਿੜਕਾਅ ਕਰਨ ਦੀ ਸਾਨੂੰ ਲੋੜ ਨਹੀਂ ਗੀ। ਤੇ ਇਹਦੇ ਵਾਸਤੇ ਅਕਟਾਰਾ ਚਾਲੀ ਗ੍ਰਾਮ ਸਿਰਫ ਇੱਕ ਏਕੜ ਦੇ ਵਿੱਚ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਛਿੜਕਾਅ ਕਰਨਾ ਤੇ ਤੇਲੇ ਵਾਸਤੇ ਜਿਹੜਾ ਵਾ ਉਹ ਉਹਦਾ ਬਚਾਅ ਕਰ ਸਕਦੇ ਆ। ਕਈ ਵਾਰੀ ਇੱਕ ਹੋਰ ਸੁੰਡੀਆਂ ਝੁੰਡ ਦੇ ਰੂਪ 'ਚ ਮਿਲਦੀਆਂ, ਉਹਦੇ ਵਾਸਤੇ ਮੈਂ ਤਾਂ ਕਹੂੰਗਾ ਕਿ ਕੋਈ ਛਿੜਕਾਅ ਕਰਨ ਦੀ ਲੋੜ ਹੀ ਨਹੀਂ।
ਜੀ।
ਜਿਹੜੇ ਪੱਤੇ ਦੇ ਉੱਤੇ ਉਹ ਜਿਹੜੀਆਂ ਸੁੰਡੀਆਂ ਨੇ ਉਹਨੂੰ ਉਹ ਪੱਤਾ ਤੋੜੋ ਤੇ ਪੈਰ ਹੇਠ ਮਸਲ ਦਿਓ, ਤਾਂ ਕਿ ਅਸੀਂ ਜ਼ਹਿਰਾਂ ਤੋਂ ਵੀ ਜਿਹੜਾ ਵਾ ਉਹ ਬਚਾਅ ਕਰ ਸਕੀਏ ਤੇ ਆਪਣਾ ਵਾਤਾਵਰਨ ਨੂੰ ਗੰਧਲਾ ਨਾ ਕਰੀਏ।
ਹੂੰ ਬਿਲਕੁਲ ਗੱਲ ਤੁਹਾਡੀ ਠੀਕ ਆ। ਅੱਛਾ ਡਾਕਟਰ ਸਾਹਿਬ, ਕੋਈ ਮਿੱਤਰ ਕੀੜਾ ਵੀ ਇੱਥੇ ਆ ਜਾਂਦਾ ਜਿਹੜਾ ਇਹ ਤੇਲੇ ਨੂੰ ਖਾ ਜਾਂਦਾ?
ਬਿਲਕੁਲ ਜੀ, ਨਾ ਹੀ ਕਰੀਏ।
ਆਪਾਂ ਫਿਰ ਛਿੜਕਾਅ ਨਾ ਕਰੀਏ।
ਇੱਕ ਲੇਡੀ ਬਰਡ ਬੀਟਲ ਨੂੰ ਅੰਗਰੇਜ਼ੀ 'ਚ ਕਹਿੰਦੇ ਆ, ਛੋਟੀ ਜੀ ਭੁੰਡੀ ਹੁੰਦੀ ਆ, ਹੈ ਨਾ?
ਲਾਲ ਜੀ ਭੁੰਡੀ ਹੁੰਦੀ ਹੈ, ਕਾਲੇ ਕਾਲੇ ਦਾਗ ਹੁੰਦੇ ਆ।
ਉਹ ਤੁਸੀਂ ਕਈ ਵਾਰੀ ਜੇ ਸਰੋਂ ਦੇ ਖੇਤ 'ਚ ਜਾ ਕੇ ਵੇਖੇ, ਜਿੱਥੇ ਤੇਲਾ ਆਇਆ ਹੋਵੇ, ਤੁਹਾਨੂੰ ਉਹ ਜਿਹੜਾ ਕੀੜਾ ਵਾ ਉਹ ਤੇਲੇ ਨੂੰ ਖਾਂਦਾ ਨਜ਼ਰ ਆਊਗਾ।
ਹਾਂ।
ਸੋ ਘੱਟ ਜ਼ਹਿਰਾਂ ਵਰਤਾਂਗੇ ਤਾਂ ਸਾਡੇ ਮਿੱਤਰ ਕੀੜੇ ਜਿਹੜੇ ਉਹਨਾਂ ਦੀ ਵੀ ਗਿਣਤੀ ਬਣੀ ਰਹੂਗੀ ਤੇ ਸਾਡਾ ਵਾਤਾਵਰਨ ਜਿਹੜਾ ਉਹ ਗੰਧਲਾ ਨਹੀਂ ਹੋਊਗਾ। ਜਿਹਨੂੰ ਪਰਮਾਤਮਾ ਨੇ ਜਿੱਦਾਂ ਦੀ ਹਵਾ ਪਾਣੀ ਸਾਨੂੰ ਕਿਹਾ ਰੱਖੋ, ਉਹੋ ਜਿਹਾ ਹੀ ਸਾਰਾ ਕੁਝ ਸਾਨੂੰ ਮਿਲੂਗਾ।
ਸੋ ਕਿਸਾਨ ਵੀਰੋ ਦੇਖੋ, ਆਪਾਂ ਛਿੜਕਾਅ ਵੱਲ ਨਹੀਂ ਜਾਣਾ, ਬਲਕਿ ਪਹਿਲਾਂ ਅਸੀਂ ਖੇਤ ਦਾ ਮੁਆਇਨਾ ਕਰਨਾ ਕਿ ਸਾਡੇ ਖੇਤ ਦੇ ਵਿੱਚ ਕਿਹੜੀ ਬਿਮਾਰੀ ਤੇ ਕਿਹੜਾ ਕੀੜਾ ਲੱਗਿਆ ਹੋਇਆ। ਜੇ ਅਸੀਂ ਕੁਦਰਤ ਦੇ ਵਿੱਚ ਸਮਤੁਲ ਰੱਖਣਾ ਨਾ ਮਿੱਤਰ ਤੇ ਦੁਸ਼ਮਣ ਕੀੜਿਆਂ ਦਾ, ਸਾਨੂੰ ਸਰਵੇ ਕਰਨਾ ਬਹੁਤ ਜ਼ਰੂਰੀ ਆ। ਆਪਾਂ ਖੇਤ ਦੇ ਵਿੱਚ ਜਾਈਏ, ਫਸਲ ਦੇ ਨਾਲ ਗੱਲਾਂ ਕਰੀਏ ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿਹੜਾ ਕੀੜਾ ਕਿੰਨੀ ਤਾਦਾਦ ਦੇ ਵਿੱਚ ਹੈ ਤੇ ਮਾਹਰਾਂ ਦੀ ਰਾਏ ਦੇ ਮੁਤਾਬਕ ਫਿਰ ਅਸੀਂ ਛਿੜਕਾਅ ਕਰੀਏ। ਸੋ ਡਾਕਟਰ ਪ੍ਰਭਜੋਤ ਸਿੰਘ ਸੰਧੂ ਜੀ, ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਹੈ।
ਧੰਨਵਾਦ।
ਤੁਹਾਡੇ ਨਹੀਂ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
प्रधानमंत्री श्री नरेंद्र मोदी जी का संकल्प है, बीज से बाजार तक किसानों की पहुंच बढ़ाना। देश के अन्नदाताओं के लिए भारत सरकार ने जुलाई दो हज़ार बीस में एग्रीकल्चर इंफ्रास्ट्रक्चर फंड योजना की शुरुआत की थी, जिससे कृषि क्षेत्र को भरपूर लाभ मिल रहा है।
इस आधुनिक इंफ्रास्ट्रक्चर से कृषि आधारित उद्योग लगाने में एक बहुत बड़ा बदलाव आएगा और बहुत बड़ी गति आएगी। साथियों, अब हम उस स्थिति की तरफ बढ़ रहे हैं जहां गांव के कृषि उद्योगों से फूड आधारित उत्पाद शहर जाएंगे और यही तो आत्मनिर्भर भारत अभियान का संकल्प है।
एग्री इंफ्रा फंड योजना के माध्यम से केंद्र सरकार किसानों को फसल उपरांत बुनियादी ढांचे और सामुदायिक कृषि संपत्तियों के विकास के लिए आर्थिक सहायता प्रदान कर रही है। इसके लिए एक लाख करोड़ रुपए से अधिक का बजट आवंटित किया गया है। योजना के तहत दो करोड़ रुपए तक के ऋण पर तीन प्रतिशत ब्याज सब्सिडी और क्रेडिट गारंटी की सुविधा प्रदान की गई है। कोई भी किसान, कृषि उद्यमी, एफ पी ओ, प्राथमिक कृषि सहकारी समितियां, स्वयं सहायता समूह, कृषि उपज मंडी समितियां इत्यादि इस योजना का लाभ लेकर गोदाम, प्राथमिक प्रसंस्करण इकाइयां, cold chain, custom hiring centre, छंटाई एवं ग्रेडिंग यूनिट इत्यादि स्थापित कर सकते हैं। साथ ही कृषि संबंधित आधुनिक तकनीकों के विकास जैसे कि drone, remote sensing, blockchain, I O T इत्यादि के लिए भी योजना के तहत लाभ लिया जा सकता है। लोन लेने की प्रक्रिया बेहद सरल है। Online portal agri infra dot D A C dot G O V dot in पर लॉगिन करके आवेदन किया जा सकता है। सभी आवेदनों का तुरंत निस्तारण किया जा रहा है। इस योजना ने अब तक सफलता की कई मिसालें कायम की हैं, जैसे कि मध्य प्रदेश के लाभार्थी विपिन त्रिपाठी ने एग्रीकल्चर वेस्ट से बायोफ्यूल बनाने का इनोवेटिव प्राइमरी प्रोसेसिंग सेंटर लगाया है। तेलंगाना राज्य के कृषि उद्यमी बाला रेड्डी विश्वाराम के स्टार्टअप द्वारा लगाए गए विभिन्न राज्यों में पच्चीस प्रोजेक्ट्स को मात्र एक दिन के अंदर ही स्वीकृति मिल गई। ये किसानों से कृषि उपज की प्रोसेसिंग कराकर सामान को सीधा बाजार में बेच रहे हैं, जिससे बड़ी संख्या में किसान लाभान्वित हो रहे हैं।
दस स्टेट्स में हम डिस्पैच सेंटर्स को लगा रहे हैं। उसका प्रोजेक्ट कॉस्ट एक डिस्पैच सेंटर के लिए पाँच पॉइंट नौ करोड़ है। इसमें हम एग्री इंफ्रास्ट्रक्चर फंड का स्कीम में अप्लाई किया और तुरंत उसका सारा पच्चीस लोकेशंस का अप्रूवल मिल गया।
इसी तरह केरल के देवन चंद्रशेखरन इस योजना की मदद से किसानों के लिए स्वदेशी ड्रोन तैयार कर रहे हैं।
दो सौ से ज्यादा किसानों को हमारे बनाए ड्रोन से कम कीमत में फसल निरीक्षण, कीटनाशक स्प्रे जैसी सुविधाएं मिल रही हैं। इससे उनकी आय में वृद्धि हुई है।
हिमाचल प्रदेश की ढींगी देवी ने योजना की मदद से ग्रेडिंग और पैकेजिंग यूनिट स्थापित किया है, जिससे गांव के अन्य किसानों को भी लाभ हुआ है। हनुमानगढ़ की गोलूवाला निवादान ग्राम सेवा सहकारी समिति ने योजना का लाभ लेकर बूम स्प्रेयर खरीदा है।
इससे लगभग एक दिन के अंदर ये सवा सौ बीघा स्प्रे करता है और इससे समिति को साढ़े छः हज़ार रुपये प्रतिदिन आमदन हो रही है और इससे हमारा पैक्स परिवार पूर्णतः गवर्नमेंट का तहे दिल से शुक्रिया अदा करता है।
अब तक पैंतीस हजार से अधिक स्वीकृत प्रोजेक्ट शुरू हो चुके हैं और सत्ताईस हजार करोड़ रुपए से अधिक के लोन पारित हो गए हैं। इससे कृषि क्षेत्र में क्रांति आ रही है। इस योजना से कृषि का आधुनिकीकरण हो रहा है, रोजगार के नए मौके खुल रहे हैं और एग्री सप्लाई चेन में किसानों की भागीदारी बढ़ रही है। तो आप भी इस योजना का लाभ लेकर अपने और देश के विकास में भागीदार बन सकते हैं। कृषि एवं किसान कल्याण मंत्रालय, भारत सरकार।